ਇਹ ਗਿੱਦੜਬਾਹਾ ਨਹੀਂ ਹੈਗਾ, ਇਹ ਲੁਧਿਆਣਾ ਵਾ। ਗਲ ਤੇ ਗੋਡਾ ਰੱਖਣ ਲੱਗਾ ਉਹਦਾ ਸਰੀਰ ਹੈਗਾ? ਪਹਿਲਾਂ ਮੇਰੇ ਜਿੱਡਾ ਸਰੀਰ ਤਾਂ ਬਣਾ ਲਵੇ, ਗੋਡਾ ਹੀ ਰੱਖ ਲਵੇ, ਗੋਡਾ ਹੀ ਰੱਖ ਲਵੇ। ਪ੍ਰਭੂ ਰਾਮ ਦਾ ਭਗਤ ਤਾਂ ਕੱਲਾ ਕਰੋਨਾ 'ਚ ਚੱਲ ਪਿਆ ਸੀ ਮੋਢੇ ਤੇ ਝੰਡਾ ਲੈ ਕੇ, ਝੰਡਾ ਲੈ ਕੇ। ਜਿਹੜਾ ਬੰਦਾ ਠੇਕੇਦਾਰ ਆ, ਇਹਦੇ ਮੁੰਡੇ ਦੇ ਉੱਤੇ ਤਿੰਨ ਸੌ ਸੱਤ ਦੇ ਤਿੰਨ ਪਰਚੇ ਆ। ਸੁਣ ਲਓ, ਇੱਕ ਚਿੱਟੇ ਦਾ ਪਰਚਾ ਵੀ ਆ ਔਰ ਤਿੰਨ ਸੌ ਸੱਤ ਦੇ ਤਿੰਨ ਪਰਚੇ ਆ। ਔਰ ਬਹੁਤ ਜਲਦੀ ਤੁਹਾਡੇ ਅੱਗੇ ਸਾਰੇ ਆਉਣ ਲੱਗੇ ਆ, ਅੱਗੇ ਸਾਰੇ ਆਉਣ ਲੱਗੇ ਆ। ਦਸ ਰੁਪਏ ਦੀ ਪਰਚੀ ਕਟਾਈ ਹੋਵੇ ਜਾਂ ਛਪਾਈ ਹੋਵੇ, ਕਟਾਈ ਹੋਵੇ ਜਾਂ ਛਪਾਈ ਹੋਵੇ, ਕਮੇਟੀ ਵਾਲਿਆਂ ਨੂੰ ਵੀ ਕਹਿਣਾ, ਪੂਰੇ ਲੁਧਿਆਣੇ ਦੇ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਬੰਦੇ ਆ, ਇੱਕ ਬੰਦਾ ਪਰਚੀ ਲੈ ਆਓ, ਮੈਂ ਰਾਜਨੀਤੀ ਤੋਂ ਸੰਨਿਆਸ ਲੈ ਲੂੰ। ਮੈਂ ਭਰੀ ਪ੍ਰੈਸ 'ਚ ਕਹਿ ਰਿਹਾ ਵਾਂ, ਪ੍ਰੈਸ 'ਚ ਕਹਿ ਰਿਹਾ ਵਾਂ। ਵਿਦਆਊਟ ਪਰਮਿਸ਼ਨ, ਵਿਦਆਊਟ ਕਿਸੇ ਗੱਲ ਤੋਂ ਲੁਧਿਆਣੇ ਦੇ ਲੋਕਾਂ ਨੂੰ ਜਦੋਂ ਠੇਕਾ ਦੇਣਾ ਉਦੋਂ ਵੀਹ ਰੁਪਏ ਪਰਚੀ ਝੂਟੇ ਦੀ, ਜਦੋਂ ਗਰੀਬ ਦਾ ਬੱਚਾ ਅੰਦਰ ਵੜ ਜਾਂਦਾ ਤਾਂ ਸੌ ਰੁਪਏ ਪਰਚੀ। ਇਹ ਕਿੱਥੋਂ ਦਾ ਕਾਨੂੰਨ ਆ? ਇਹ ਲੁੱਟ ਪਟਾਕਾ ਨਹੀਂ ਚੱਲਣ ਦੇਣਾ। ਬਹੁਤ ਚਲਾ ਲਿਆ ਪੱਚੀ ਸਾਲ, ਬਹੁਤ ਚਲਾ ਲਿਆ ਪੱਚੀ ਸਾਲ। ਪ੍ਰਭੂ ਰਾਮ ਦਾ ਨਾਮ ਲੈ ਕੇ ਉਹਨੂੰ ਇਮੋਸ਼ਨਲ ਕਰਕੇ ਅੱਗੇ ਉਹਦੇ ਨਾਮ ਨੂੰ ਉਹਦੀ ਬਲੈਕਮੇਲ ਕਰ ਰਹੇ ਆ, ਉਸ ਗੱਲ ਦੀ ਬਲੈਕਮੇਲ ਕਰ ਰਹੇ ਆ। ਜਿਹੜੇ ਆ ਚਾਰ ਤਾੜੀਆਂ ਮਾਰ ਰਹੇ ਆ ਸੜਕ ਤੇ ਬੈਠੇ, ਉਹ ਸੜਕ ਤੇ ਬੈਠੇ ਫੋਰਥ ਕਲਾਸ ਦਾ ਮੁਲਾਜ਼ਮ ਆ ਸੀਵਰੇਜ ਬੋਰਡ ਦੇ ਵਿੱਚ, ਉਹ ਸਵਾ ਸਵਾ ਕਰੋੜ ਦਾ ਠੇਕਾ ਲੈ ਰਿਹਾ, ਉਹਦੇ ਕੋਲ ਪੈਸੇ ਕਿੱਥੋਂ ਆਏ? ਔਰ ਕਾਰਪੋਰੇਸ਼ਨ ਦੇ ਅੰਦਰ ਜਿਹੜਾ ਮੁਲਾਜ਼ਮ ਹੋਵੇ ਉਹ ਕੋਈ ਬਾਹਰ ਕੰਮ ਨਹੀਂ ਕਰ ਸਕਦਾ ਉਹ। ਔਰ ਵਿਜੀਲੈਂਸ ਦੇ ਅੰਦਰ ਜਿਹੜੀਆਂ ਉਹਦੀਆਂ ਇਨਕੁਆਇਰੀਆਂ ਨੇ ਉਹ ਵੀ ਕਰਾਵਾਂਗੇ। ਮੀਡੀਆ ਪੱਤਰਕਾਰ ਮੇਰੇ ਵੀਰ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਪਿਛਲੇ ਦਿਨੀ ਕਿਸੇ ਦਾ ਮੋਢਾ ਤੇ ਬੰਦੂਕ ਦੋ ਪਾਰਟੀਆਂ ਦੀ, ਇੱਕ ਕਾਂਗਰਸ ਤੇ ਇੱਕ ਭਾਜਪਾ ਦੀ, ਜੋ ਪਿਛਲੇ ਸਮੇਂ ਤੋਂ ਪ੍ਰਭੂ ਰਾਮ ਦੀ ਦੁਸਹਿਰਾ ਕਮੇਟੀ ਦਰੇਸੀ ਮੈਦਾਨ ਦੇ ਵਿੱਚ ਹਰ ਇੱਕ ਸਾਲ ਚੱਲਦੀ ਆ, ਜਿਹੜਾ ਉਸ ਕਮੇਟੀ ਵੱਲੋਂ ਜਾਂ ਉੱਥੇ ਦਾ ਕੋਈ ਠੇਕੇਦਾਰ, ਜਿਸ ਦਾ ਨਾਮ ਮੈਨੂੰ ਪਤਾ ਲੱਗਿਆ ਕੋਈ ਅਸ਼ੋਕ ਆ, ਮੈਂ ਪਿਛਲੇ ਕੱਲ੍ਹ ਦਾ ਪਰਸੋਂ ਦਾ ਦੇਖ ਰਿਹਾ, ਕਾਂਗਰਸ ਦਾ ਮੇਰੇ ਆਪੋਜੀਟ ਲੜਿਆ ਹੋਇਆ ਔਰ ਮੌਜੂਦਾ ਜਿਹੜਾ ਐਮਪੀ ਆ ਰਾਜਾ ਵੜਿੰਗ, ਕਾਂਗਰਸ ਦਾ ਪ੍ਰਧਾਨ, ਤੇ ਕਾਂਗਰਸ ਦੇ ਦੋ ਜਿਹੜੇ ਨੇਤਾ ਹਾਰੇ ਹੋਏ ਸਾਬਕਾ ਐਮਐਲਏ ਤੇ ਉਹਨਾਂ ਦੀ ਸਾਜ਼ਿਸ਼ ਤੇ ਇੱਕ ਭਾਜਪਾ ਦਾ ਜਿਹੜਾ ਹਾਰਿਆ ਹੋਇਆ ਨੇਤਾ ਵਾ, ਇਹ ਚਾਰਾਂ ਬੰਦਿਆਂ ਦੀ ਸਾਜ਼ਿਸ਼ ਦੇ ਨਾਲ ਪ੍ਰੀ ਪਲਾਨ ਜੋ ਸਾਡੀ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਲਈ ਔਰ ਮੈਨੂੰ ਮੇਰੇ ਉੱਤੇ ਡਾਇਰੈਕਟਲੀ ਤਾਨਾ ਕੱਸਿਆ ਗਿਆ ਵੀ ਇਹ ਜਿਹੜਾ ਦਸ ਲੱਖ ਰੁਪਈਆ ਵਿਧਾਇਕ ਮੰਗਦਾ ਵਾ। ਕਹਾਇਆ ਗਿਆ ਠੇਕੇਦਾਰ ਤੋਂ, ਪਿੱਛੇ ਬੰਦੂਕ ਜਿਹੜੀ ਆ ਉਹ ਭਾਜਪਾ ਤੇ ਕਾਂਗਰਸ ਦੀ ਆ। ਸਿੱਧਾ ਸਿੱਧਾ ਤੁਸੀਂ ਮੀਡੀਆ ਵਾਲੇ ਪੱਤਰਕਾਰ ਮੇਰੇ ਵੀਰ ਸਾਰੇ ਹੀ ਸੂਝਵਾਨ ਹੋ, ਤੁਹਾਨੂੰ ਵੀ ਤੁਸੀਂ ਕਈ ਨੇਤਾ ਇੱਥੋਂ ਬਣਾਏ ਆ, ਕਈ ਨੇਤਾ ਦੇ ਨਾਲ ਤੁਹਾਡਾ ਵਾਹ ਵਾਸਤਾ ਪਿਆ ਵਾ ਔਰ ਅੱਗਿਓਂ ਪੈਂਦਾ ਰਹਿਣਾ ਵਾ। ਇਸ ਪਿਕਚਰ ਬਾਰੇ ਤੁਹਾਨੂੰ ਵੀ ਪੂਰਾ ਗਿਆਨ ਹੋਣਾ ਚਾਹੀਦਾ ਔਰ ਤੁਹਾਨੂੰ ਇਹ ਪਤਾ ਲੱਗਿਆ ਹੋਣਾ ਵਾ ਵੀ ਲੜਾਈ ਤਾਂ ਇੱਕ ਠੇਕੇਦਾਰ ਕਹਿੰਦਾ ਮੇਰੀ ਆ ਤੇ ਪ੍ਰਭੂ ਰਾਮ ਦਾ ਜੋ ਇਤਿਹਾਸਕ ਦਿਨ ਅਸੀਂ ਸਾਰਾ ਵਿਸ਼ਵ ਔਰ ਸਾਰਾ ਦੇਸ਼ ਮਨਾਉਂਦੇ ਆ। ਮੈਂ ਖੁਦ ਆਪ ਸਨਾਤਨ ਧਰਮ ਦਾ ਪੈਦਾਇਸ਼ੀ ਆ, ਕਾਸਟ ਦਾ ਬ੍ਰਾਹਮਣ ਆ ਤੇ ਮੈਨੂੰ ਪੰਦਰਾਂ ਸਾਲ ਹੋ ਗਏ ਲਗਾਤਾਰ ਸੰਕਟ ਮੋਚਨ ਮਹੋਤਸਵ ਕਮੇਟੀ ਦਾ ਮੈਂ ਚੇਅਰਮੈਨ ਵੀ ਆ ਔਰ ਮੈਂ ਇਕੱਲਾ ਇਹ ਸੰਗਤ ਦੇ, ਪੂਰੇ ਲੁਧਿਆਣੇ ਦੀ ਸੰਗਤ ਦੇ ਨਾਲ ਮੋਢੇ ਨਾਲ ਮੋਢਾ ਹਿੰਦੂ, ਮੁਸਲਿਮ, ਸਿੱਖ, ਈਸਾਈ ਅਸੀਂ ਸਾਰੇ ਹੀ ਰਲ ਕੇ ਦਰੇਸੀ ਮੈਦਾਨ ਚੋਂ ਜਿਹੜੀ ਉਹ ਸ਼ੋਭਾ ਯਾਤਰਾ ਕੱਢਦੇ ਹਾਂ। ਮੈਂ ਤੁਹਾਡੇ ਮੀਡੀਆ ਰਾਹੀਂ ਪੱਤਰਕਾਰ ਵੀਰਾਂ ਦੇ ਥਰੂ ਸਾਰੇ ਲੁਧਿਆਣਾ ਵਾਸੀਆਂ ਨੂੰ, ਲੁਧਿਆਣਾ ਵਾਸੀ ਤਾਂ ਜਾਣਦੇ ਆ, ਪੰਜਾਬ ਵਾਸੀਆਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਉਹ ਪੰਦਰਾਂ ਸ਼ੋਭਾ ਯਾਤਰਾ ਹੋ ਚੁੱਕੀਆਂ। ਮੈਂ ਉਹਨਾਂ ਦਰੇਸੀ ਦੇ ਜਿਹੜੇ ਕਮੇਟੀ ਦੇ ਮੈਂਬਰ ਆ ਉਹਨਾਂ ਨੂੰ ਵੀ ਉਸ ਯਾਤਰਾ ਦਾ ਗਿਆਰਾਂ ਹਜ਼ਾਰ ਦੀ ਪਰਚੀ ਕਟਾਉਣਾ ਹਰ ਇੱਕ ਯਾਤਰਾ ਤੇ। ਕਦੇ ਕਿਸੇ ਕੋਲੋਂ ਮੁਫਤ ਸੇਵਾ ਨਹੀਂ ਲਈ। ਔਰ ਮੈਂ ਸਾਰੇ ਆਪਣੇ ਭਾਈਚਾਰੇ ਦੇ ਵਿੱਚ ਵੀ ਇਹ ਗੱਲ ਕਹਿਣਾ, ਕਿਉਂਕਿ ਮੇਰਾ ਭਾਈਚਾਰਾ ਬਹੁਤ ਵੱਡਾ ਵਾ, ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ। ਮੈਂ ਪੰਦਰਾਂ ਯਾਤਰਾ ਦੇ ਵਿੱਚ ਜੇ ਕਿਸੇ ਕੋਲੋਂ ਪੰਦਰਾਂ ਪੈਸੇ ਲਏ ਹੋਣ, ਮੈਂ ਆਪਣੀ ਰਾਜਨੀਤੀ ਨੂੰ ਵੀ ਛੱਡ ਦੂੰਗਾ, ਜਾਂ ਮੈਨੂੰ ਕੋਈ ਤੁਸੀਂ ਪੰਜਾਬ ਦੀ ਧਰਤੀ ਦੇ ਉੱਤੇ ਐਸੀ ਯਾਤਰਾ ਨਿਕਲਦੀ ਦਿਖਾ ਦਿਓ ਜਿਸ ਯਾਤਰਾ ਦਾ ਕੋਈ ਪ੍ਰਧਾਨ ਜਿਹੜਾ ਕੋਈ ਪੰਜ ਪੈਸੇ ਪਰਚੀ ਨਾ ਕੱਟਦਾ ਹੋਵੇ ਜਾਂ ਪਰਚੀ ਛਪਾਈ ਨਾ ਹੋਵੇ। ਪਹਿਲੀ ਯਾਤਰਾ ਸੰਕਟ ਮੋਚਨ ਹਨੂ ਉਤਸਵ ਕਮੇਟੀ, ਜਿਸ ਦਾ ਮੈਂ ਸੇਵਾਦਾਰ ਹਾਂ। ਮੈਂ ਕਰੋਨਾ ਵੇਲੇ ਵੀ ਤੁਸੀਂ ਦੇਖਿਆ ਹੋਣਾ ਸਾਰੇ ਮੀਡੀਆ ਵਾਲੇ ਪੱਤਰਕਾਰ ਵੀਰਾਂ ਨੇ, ਜਿਹੜੇ ਅੱਜ ਇਹ ਸਨਾਤਨ ਦੀ ਆੜ ਲੈ ਕੇ ਪ੍ਰਭੂ ਰਾਮ ਦਾ ਸਰੂਪ ਜਿਹੜਾ ਵਾ ਉਹਨਾਂ ਨੇ ਸੜਕ ਤੇ ਰੱਖ ਕੇ ਪ੍ਰਭੂ ਰਾਮ ਦੇ ਨਾਲ ਜੋ ਘਿਨਾਉਣੀ ਹਰਕਤ ਕੀਤੀ ਆ ਇੱਕ ਰਾਜਨੀਤੀ ਦੇ ਬੰਦਿਆਂ ਦੇ ਮਗਰ ਲੱਗ ਕੇ, ਪ੍ਰਭੂ ਨੇ ਵੀ ਉਹਨਾਂ ਨੂੰ ਸਜ਼ਾ ਦੇਣੀ ਦੇਣੀ ਆ। ਔਰ ਉਸੇ ਗੱਲ ਨੂੰ ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ, ਔਰ ਜਿਹੜੇ ਧਰਮ ਦੇ ਲੋਕ ਅੱਜ ਸਨਾਤਨ ਧਰਮ ਨਾਲ ਜੁੜੇ ਹੋਏ ਆ, ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਵਾਂ ਕਿ ਪ੍ਰਭੂ ਰਾਮ ਦਾ ਡੋਲਾ ਜੇ ਕਿਸੇ ਨੇ ਰੋਕਿਆ ਵਾ, ਜੇ ਕਿਸੇ ਮੁਲਾਜ਼ਮ ਨੇ ਜਾਂ ਕਿਸੇ ਪ੍ਰਸ਼ਾਸਨ ਨੇ ਜਾਂ ਕਿਸੇ ਬੰਦੇ ਨੇ ਰੋਕਿਆ ਵਾ, ਤਾਂ ਫਿਰ ਮੈਂ ਉਹਦਾ ਜਵਾਬ ਦਈਆ ਤੁਹਾਡੇ ਪੱਤਰਕਾਰ ਵੀਰਾਂ ਨੂੰ ਮੈਂ ਦੱਸ ਰਿਹਾ ਵਾਂ, ਜੇ ਕਿਸੇ ਨੇ ਰੋਕਿਆ ਨਹੀਂ ਤੇ ਪ੍ਰਭੂ ਰਾਮ ਕੱਲਾ ਕਾਂਗਰਸ ਤੇ ਭਾਜਪਾ ਦਾ ਕੋਈ ਠੇਕੇਦਾਰੀ ਨਹੀਂ ਗੀ ਪ੍ਰਭੂ ਰਾਮ ਦੇ ਡੋਲੇ ਨੂੰ ਰੋਕਣ ਦਾ। ਔਰ ਸੜਕ ਦੇ ਉੱਤੇ ਪ੍ਰਭੂ ਰਾਮ ਦਾ ਡੋਲਾ ਥੱਲੇ ਪਿਆ ਵਾ, ਥੱਲੇ ਰੱਖਿਆ ਹੋਇਆ ਸੜਕ ਦੇ ਉੱਤੇ, ਉਹਦੇ ਉੱਤੇ ਰਾਜਨੀਤੀ ਰੋਟੀਆਂ ਸੇਕ ਰਹੇ ਆ, ਕਾਂਗਰਸੀ ਇਹ ਕੁਰਸੀਆਂ ਡਾਹੀ ਬੈਠੇ ਆ। ਉਸ ਤੋਂ ਅਗਲੀ ਜਗ੍ਹਾ ਤੇ ਉਹ ਜਿਹੜਾ ਠੇਕੇਦਾਰ ਆ ਉਹ ਆਉਂਦਾ ਸ਼ੋਕ ਸ਼ੋਕ, ਉਹ ਭਾਜਪਾ ਦਾ ਜਿਹੜਾ ਮੇਰੇ ਕੋਲੋਂ ਹਾਰਿਆ ਹੋਇਆ ਗੁਰਦੇਵ ਦੇਵੀ ਸ਼ਰਮਾ, ਉਹ ਅਗਲੇ ਪੁਲ ਤੇ ਪ੍ਰਭੂ ਰਾਮ ਦੇ ਡੋਲੇ ਲਈ ਇਹਨਾਂ ਰਾਜਨੀਤੀ ਦੋ ਪਾਰਟੀਆਂ ਨੇ ਨਾਕੇ ਲਾਏ ਹੋਏ ਸੀ ਬਈ ਆਹ ਨਾਕੇ ਤੇ ਤੁਸੀਂ ਰੋਕ ਕੇ ਖੜ ਜਿਓ, ਅਗਲੇ ਨਾਕੇ ਤੇ ਮੈਂ ਖੜਾ ਵਾਂ। ਜਿਸ ਨੇ ਉਹ ਪਾਣੀ ਪਾ ਕੇ ਜਿਹੜਾ ਆਪਣੇ ਆਪ ਦਿਖਾ ਰਿਹਾ ਵਾ ਵੀ ਮੈਂ ਮਿੱਟੀ ਦਾ ਤੇਲ ਪਾ ਰਿਹਾ ਵਾਂ, ਮੈਂ ਤੁਹਾਡੇ ਮੀਡੀਆ ਰਾਹੀਂ ਦੱਸ ਦਿੰਦਾ, ਇੱਕ ਅੱਧੇ ਦਿਨ ਚ ਉਹ ਵੀ ਚਾਨਣ ਕਰ ਦੂੰਗਾ। ਉਹ ਜਿੱਥੋਂ ਤੇਲ ਲਿਆ ਉਹਦੇ ਵਿੱਚ ਕੈਨੀ 'ਚ ਜਿੱਥੋਂ ਪਾਣੀ ਪਾਇਆ ਉਹਨੇ, ਜਿੱਥੋਂ ਇਹ ਕਾਂਗਰਸੀਆਂ ਨੇ ਪਾਣੀ ਪਵਾਇਆ, ਔਰ ਉਹ ਮੈਂ ਸਾਰੀ ਗੱਲ ਪਿਕਚਰ ਤੁਹਾਡੇ ਅੱਗੇ ਰੱਖੂੰਗਾ। ਮੈਨੂੰ ਇਸ ਗੱਲ ਦਾ ਪੂਰਾ ਕਲੀਅਰ ਪਤਾ ਲੱਗ ਗਿਆ ਵੀ ਇਹ ਪਿਕਚਰ ਕਿੱਥੋਂ ਚੱਲੀ, ਕਿਹਨੇ ਇਹਦੀ ਸਟੋਰੀ ਲਿਖੀ ਔਰ ਕਿਹੜੇ ਕਿਹੜੇ ਬੰਦੇ ਮੇਰੀ ਛਵੀ ਖਰਾਬ ਕਰਨ ਲਈ ਔਰ ਮੇਰਾ ਨਾਮ ਬਦਨਾਮ ਕਰਨ ਲਈ, ਕਿਉਂਕਿ ਇਹਨਾਂ ਨੇ ਕਿਸੇ ਉਹ ਪੰਜਾਬ ਦੀ ਪੰਜਾਬੀ ਦੀ ਕਹਾਵਤ ਦੇ ਵਿੱਚ ਲਿਖਿਆ ਹੁੰਦਾ ਪੰਜਾਬੀ ਭਾਸ਼ਾ 'ਚ ਟਰੱਕ ਦੇ ਪਿੱਛੇ ਬਈ ਰੀਸ ਕਰ ਸੜਨਾ। ਇਹ ਰੀਸ ਨਹੀਂ ਕਰ ਸਕਦੇ ਮੇਰੇ ਕੰਮਾਂ ਦੀ, ਸਿਰਫ ਇਹੋ ਜਿਹੀਆਂ ਜਿਹੜੀਆਂ ਘਿਨਾਉਣੀਆਂ ਹਰਕਤਾਂ ਨੇ ਉਹ ਕਰ ਸਕਦੇ ਆ। ਇੱਕ ਮੈਂ ਉਹ ਵੀਡੀਓ ਵੀਡੀਓ ਦੇ ਵਿੱਚ ਦੇਖ ਰਿਹਾ ਸੀਗਾ, ਇੱਕ ਸ਼ਰਾਬ ਦਾ ਠੇਕੇਦਾਰ ਭਾਜਪਾ ਦਾ ਜਿਹੜਾ ਜੂਏ ਦੀ ਬੁੱਕ ਚਲਾਉਂਦਾ ਵਾ ਲੁਧਿਆਣੇ ਦੇ ਅੰਦਰ, ਜੂਏ ਦੇ ਚਾਰ ਪੈਸੇ ਆ ਗਏ, ਅੱਜ ਉਹ ਆਪਣੇ ਆਪ ਨੂੰ ਨੇਤਾ ਕਹਾ ਕੇ ਇਹੋ ਜਿਹੀਆਂ ਸਟੋਰੀਆਂ ਬਣਾਉਂਦਾ ਫਿਰਦਾ। ਇੱਕ ਦੋ ਲੀਡਰ ਜਿਹੜੇ ਆ, ਉਹਨਾਂ ਨੂੰ ਤਾਂ ਇਸ ਗੱਲ ਦਾ ਮਹਿਸੂਸ ਹੋਇਆ ਬਈ ਪੱਪੀ ਪ੍ਰਾਸ਼ਰ ਨੇ ਤਾਂ ਸਾਡੀ ਜਿਹੜੀ ਚੋਰੀ ਆ ਉਹ ਫੜ ਲਈ। ਜਦੋਂ ਮੇਰਾ ਇਲਾਕਾ ਸੈਂਟਰ, ਮੇਰੇ ਹਲਕੇ ਦੇ ਪੰਜ ਸੌ ਪਰਿਵਾਰ, ਪੰਜ ਸੌ ਪਰਿਵਾਰਾਂ ਦਾ ਜੋ ਜਾਤੀ ਨੁਕਸਾਨ ਹੋਇਆ ਵਾ, ਇੱਕ ਇੱਕ ਘਰ ਦੇ ਚਾਰ ਚਾਰ ਬੈੱਡਾਂ ਦੀਆਂ ਜੋੜੀਆਂ, ਦੋ ਦੋ ਫਰਿੱਜ, ਇੱਕ ਇੱਕ ਵਾਸ਼ਿੰਗ ਮਸ਼ੀਨ, ਔਰ ਹਫਤਾ ਹਫਤਾ ਉਹ ਮੇਰੀਆਂ ਮਾਵਾਂ ਭੈਣਾਂ ਨੇ ਗਾਰਾ ਚੱਕਿਆ। ਇਹ ਦੋਨਾਂ ਦੀ ਬਦੌਲਤ ਮੈਂ ਤੁਹਾਡੇ ਲਈ ਦੱਸਣਾ ਚਾਹੁੰਦਾ ਵਾਂ, ਇਹਨਾਂ ਦੋਨਾਂ ਦੀ ਬਦੌਲਤ ਇੱਕ ਦੇ ਮੈਰਿਜ ਪੈਲਸ ਥੱਲਿਓਂ ਚੁਹੱਤਰ ਇੰਚ ਪੈਪ ਜਾ ਰਹੀ ਆ, ਉਹਨੇ ਪੰਦਰਾਂ ਫੁੱਟ ਜਗ੍ਹਾ ਕਵਰ ਕਰਨ ਲਈ ਆਪਣੀ ਐਮਐਲਏ ਦਾਦਾਗਿਰੀ ਦੇ ਤੌਰ ਦੇ ਉੱਤੇ ਅਫਸਰਾਂ ਨੂੰ ਗੁੰਮਰਾਹ ਕਰਕੇ ਉਹ ਜਿਹੜਾ ਆਪਣਾ ਨਾਲਾ ਵਾ ਉਹ ਬੰਦ ਕੀਤਾ ਹੋਇਆ। ਇੱਕ ਦੇ ਥੱਲਿਓਂ ਚੁਹੱਤਰ ਫੁੱਟ ਦੀ ਪੈਪ ਜਾ ਰਹੀ ਆ, ਉਹਦੀ ਡੈਂਗ ਦੇ ਥੱਲਿਓਂ ਜਿਹੜੀ ਸਰਕਾਰੀ ਜਗ੍ਹਾ ਵਾ, ਮੈਨੂੰ ਲੱਗਦਾ ਇਹਦੀ ਇਨਕੁਆਰੀ ਕਰਾਉਣੀ ਚਾਹੀਦੀ ਹੈ ਇਹਨਾਂ ਦੋਨਾਂ ਨੇ, ਜਿਹੜਾ ਢੋਕਾ ਮਹੱਲੇ ਤੇ ਉਸ ਪਿਛਲੇ ਮਹੱਲੇ 'ਚ ਆਇਆ ਵਾ ਪਾਣੀ ਉਧਰ ਧਰਮਪੁਰੇ ਧਰਮਪੁਰੇ ਇਹਨਾਂ ਦੋਨਾਂ ਇਲਾਕਿਆਂ ਦੇ ਵਿੱਚ ਜਿਹੜਾ ਛੇ ਸੌ ਪੰਜ ਸੌ ਪਰਿਵਾਰ ਦਾ ਨੁਕਸਾਨ ਹੋਇਆ, ਮੈਂ ਇਸ ਗੱਲ ਦੀ ਇਨਕੁਆਰੀ ਚਾਹੁੰਦਾ ਪ੍ਰਸ਼ਾਸਨ ਕੋਲੋਂ, ਕਾਰਪੋਰੇਸ਼ਨ ਕਮਿਸ਼ਨਰ ਕੋਲੋਂ, ਬਈ ਇਹਨਾਂ ਦੋਨਾਂ ਦੇ ਪੈਲਸਾਂ ਦੀ, ਉਹਦੇ ਪੈਲਸ ਦੀ ਵੀ ਚੈਕਿੰਗ ਕੀਤੀ ਜਾਵੇ, ਉਹਦੀ ਜਗ੍ਹਾ ਦੀ ਰਜਿਸਟਰੀ ਵੀ ਮੰਗਾਈ ਜਾਵੇ, ਤੇ ਜਿਹੜੀ ਉਹ ਡੈਂਗ ਆ, ਜਿਹੜਾ ਲੀਡਰ ਆ ਕਾਂਗਰਸ ਦਾ, ਉਹਦੀ ਡੈਂਗ ਦੇ ਥੱਲੇ ਦੇਖਿਆ ਜਾਵੇ ਵੀ ਉਹ ਜਿਹੜਾ ਵੱਡਾ ਪੈਪ ਆ ਚੁਹੱਤਰ ਇੰਚ ਦਾ, ਜਿਹੜਾ ਇੱਕ ਕਮਰਾ ਪੂਰਾ ਬਣਿਆ ਹੋਇਆ, ਉਹ ਸਾਬਕਾ ਐਮਐਲਏ ਆ ਜਿਹੜਾ ਕਾਂਗਰਸ ਦਾ, ਉਹਦੇ ਡੈਂਗ ਦੇ ਥੱਲੇ ਜਿਹੜਾ ਇੱਕ ਪੂਰਾ ਚੁਹੱਤਰ ਇੰਚ ਦਾ ਸੀਵਰੇਜ ਜਾ ਰਿਹਾ, ਉਹਦੇ ਉੱਤੇ ਆਪਣੀ ਡੈਂਗ ਪਾਈ ਬੈਠਾ ਵਾ। ਇਹਨਾਂ ਲੋਕਾਂ ਨੇ ਮੈਨੂੰ ਲੱਗਦਾ ਵਾ ਉਹ ਆਪਣੀਆਂ ਰਾਜਨੀਤੀ ਰੋਟੀਆਂ ਸੇਕਣ ਲਈ ਉਹਦੇ ਵਿੱਚ ਕੁਝ ਫਸਾਇਆ ਤੇ ਤਾਂ ਲੋਕਾਂ ਨੂੰ ਪਾਣੀ ਦੀ ਮਾਰ ਪਈ ਆ। ਇਹ ਲੋਕਾਂ ਦਾ ਇਨਕੁਆਰੀ ਹੋਣੀ ਚਾਹੀਦੀ ਆ। ਮੈਂ ਇਹ ਜਿਹੜਾ ਸਵਾਲ ਆ ਸਾਡਾ ਸੈਸ਼ਨ ਚੱਲ ਰਿਹਾ ਵਾ, ਮੈਂ ਕੱਲ ਵਿਧਾਨ ਸਭਾ ਦੇ ਪਟਨ ਤੇ ਵੀ ਰੱਖਣਾ ਔਰ ਲੋਕਲ ਬੋਡੀ ਮੰਤਰੀ ਨੂੰ ਉੱਥੋਂ ਇੱਕ ਟੀਮ ਬਣਾ ਕੇ ਪੂਰੀ ਇਹਨਾਂ ਦੀ ਇਨਕੁਆਰੀ ਕਰਾਉਂਗਾ, ਔਰ ਉਹ ਸਾਰੀ ਜਿਹੜੀ ਜਗ੍ਹਾ ਵਾ ਉਹ ਸਾਰੀ ਤੁਹਾਡੇ ਮੀਡੀਆ ਰਾਹੀਂ ਔਰ ਲੁਧਿਆਣੇ ਦੇ ਲੋਕਾਂ ਨੂੰ ਔਰ ਮੇਰੇ ਹਲਕਾ ਖਾਸ ਕਰਕੇ ਸੈਂਟਰ ਦੇ ਲੋਕਾਂ ਦਾ ਜੋ ਨੁਕਸਾਨ ਹੋਇਆ ਮੇਰੇ ਪਰਿਵਾਰਾਂ ਦਾ, ਉਹਦੀ ਵੀ ਭਰਪਾਈ ਇਹਨਾਂ ਲੋਕਾਂ ਕੋਲੋਂ ਕੀਤੀ ਜਾਊਗੀ, ਤਾਂ ਕਿ ਇਹਨਾਂ ਨੇ ਆਪਣੇ ਧੰਦੇ ਚਲਾਉਣ ਲਈ ਆਪਣੇ ਰਾਜ ਪਾਠ ਦੀ ਤਾਕਤ ਦੇ ਨਾਲ ਜਿਹੜਾ ਇਹ ਸਰਕਾਰੀ ਜਗ੍ਹਾ ਔਰ ਲੋਕਾਂ ਦਾ ਜੋ ਉੱਥੋਂ ਬਣਦਾ ਹੱਕ ਆ, ਉਹਦੇ ਉੱਤੇ ਦੀ ਆਪਣੇ ਬਿਜ਼ਨਸ ਚਲਾ ਰਹੇ ਆ। ਮੈਂ ਜੋ ਇਸ ਠੇਕੇਦਾਰ ਦੇ ਮੋਢੇ ਤੇ ਰੱਖ ਕੇ ਬੰਦੂਕ ਇਹਨਾਂ ਰਾਜਨੀਤੀ ਲੋਕਾਂ ਨੇ ਚਲਾਈ ਆ, ਮੈਂ ਆਪਣੇ ਵੱਲੋਂ, ਮੇਰੇ ਐਡਵੋਕੇਟ ਰਮਨ ਕੌਸ਼ਲ ਜੀ ਦੇ ਵੱਲੋਂ ਉਹਦੇ ਉੱਤੇ ਮਾਨਹਾਨੀ ਦਾ ਜਿਹੜਾ ਦਾਅਵਾ ਵਾ ਉਹ ਕਰਨ ਜਾ ਰਿਹਾ। ਉਹਦਾ ਜਵਾਬ ਉਹਨੂੰ ਕੋਰਟ ਚੋਂ ਵੀ ਪੁੱਛੂੰਗਾ ਔਰ ਉੱਥੇ ਜਵਾਬ ਦਊਗਾ ਉਹ ਵੀ ਕਿਹੜੇ ਲੋਕਾਂ ਦੀ ਰਾਜਨੀਤੀ ਦੀ ਸ਼ਹਿ ਦੇ ਥੱਲੇ ਆ ਕੇ ਮੈਂ ਇਹ ਕਰਮ ਕੀਤਾ ਵਾ। ਔਰ ਖਾਸ ਕਰਕੇ ਮੈਂ ਤੁਹਾਡੇ ਦਾ ਹੀ ਦੱਸਣਾ ਚਾਹੁੰਦਾ, ਸਵਾ ਸਵਾ ਕਰੋੜ ਦਾ, ਕਰੋੜ ਕਰੋੜ ਰੁਪਏ ਦਾ ਜਿਹੜਾ ਇੱਕ ਕਾਰਪੋਰੇਸ਼ਨ ਦਾ ਫੋਰਥ ਕਲਾਸ ਦਾ ਮੁਲਾਜ਼ਮ ਆ ਸੀਵਰੇਜ ਬੋਰਡ ਦੇ ਵਿੱਚ, ਉਹ ਸਵਾ ਸਵਾ ਕਰੋੜ ਦਾ ਠੇਕਾ ਲੈ ਰਿਹਾ, ਉਹਦੇ ਕੋਲ ਪੈਸੇ ਕਿੱਥੋਂ ਆਏ? ਔਰ ਕਾਰਪੋਰੇਸ਼ਨ ਦੇ ਅੰਦਰ ਜਿਹੜਾ ਮੁਲਾਜ਼ਮ ਹੋਵੇ ਉਹ ਕੋਈ ਬਾਹਰ ਕੰਮ ਨਹੀਂ ਕਰ ਸਕਦਾ ਉਹ। ਔਰ ਵਿਜੀਲੈਂਸ ਦੇ ਅੰਦਰ ਜਿਹੜੀਆਂ ਉਹਦੀਆਂ ਇਨਕੁਆਇਰੀਆਂ ਨੇ ਉਹ ਵੀ ਕਰਾਵਾਂਗੇ ਤੇ ਉਹ ਵੀ ਲੋਕਾਂ ਨੂੰ ਲੋਕਾਂ ਨੂੰ ਜੱਗ ਜ਼ਾਹਿਰ ਹੋਣਾ ਚਾਹੀਦਾ। ਇੱਕ ਮੈਂ ਲਾਸਟ ਗੱਲ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੁੰਦਾ। ਜਿਹੜੀਆਂ ਇਹ ਮੈਂ ਤੁਹਾਡੇ ਨਾਲ ਗੱਲਾਂ ਆਪਣੇ ਵਿਚਾਰ ਸਾਂਝੇ ਕੀਤੇ ਆ, ਮੈਂ ਤੁਹਾਡੇ ਮੀਡੀਆ ਰਾਹੀਂ ਮੈਂ ਆਪਣੇ ਹਲਕੇ ਸੈਂਟਰ ਦੇ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨ ਸਾਥੀਆਂ ਨੂੰ, ਸਾਰਿਆਂ ਨੂੰ ਦੱਸਣਾ ਚਾਹੁੰਦਾ ਔਰ ਲੁਧਿਆਣਾ ਵਾਸੀਆਂ ਨੂੰ, ਸਾਡੇ ਪਾਰਟੀ ਦੇ ਪ੍ਰਧਾਨ ਖੰਗੂੜਾ ਸਾਹਿਬ ਵੀ ਬੈਠੇ ਆ ਪ੍ਰੈਸ ਦੇ ਵਿੱਚ, ਪ੍ਰਿੰਸ ਜੀ, ਮੇਰੇ ਆਮ ਆਦਮੀ ਪਾਰਟੀ ਦੇ ਭਾਰਤੀ ਜੀ, ਰਾਜੂ ਬਾਬਾ ਜੀ, ਚੱਡਾ ਜੀ, ਸਾਰੇ ਰੰਗਾ ਜੀ, ਸਾਰੇ, ਜੇ ਮੈਂ ਨਾਮ ਲੈਣ ਲੱਗਿਆ ਬਹੁਤ ਸਮਾਂ ਲੱਗੂ, ਮੇਰੀਆਂ ਭੈਣਾਂ ਵੀ ਬੈਠੀਆਂ, ਮਾਤਾਵਾਂ ਵੀ ਬੈਠੀਆਂ। ਮੈਂ ਤੁਹਾਨੂੰ ਸਾਰਿਆਂ ਦੀ ਹਾਜ਼ਰੀ 'ਚ ਇਹ ਗੱਲ ਕਹਿਣ ਲੱਗਿਆ ਵੀ ਇਹ ਜਿਹੜੀ ਘਿਨਾਉਣੀ ਹਰਕਤ ਦੋ ਤਿੰਨ ਦਿਨਾਂ ਤੋਂ ਚੱਲ ਰਹੀ ਆ, ਇਹ ਭਾਜਪਾ ਤੇ ਕਾਂਗਰਸ ਦਾ ਏ ਬੀ ਟੀਮ ਬਣ ਕੇ ਹੋ ਰਹੀ ਆ। ਔਰ ਮੈਂ ਤੁਹਾਡੇ ਰਾਹੀਂ ਇਹ ਵੀ ਗੱਲ ਦੱਸਣੀ ਚਾਹੁੰਦਾ ਜਨਤਾ ਨੂੰ, ਜੇ ਇਸ ਕੰਮ ਦੇ ਵਿੱਚ ਮੇਰਾ ਕੋਈ ਰੋਲ ਹੋਵੇ ਜਾਂ ਮੇਰਾ ਕੋਈ ਰਾਮ ਦੇ ਡੋਲੇ ਲਈ ਇਹਨਾਂ ਲੋਕਾਂ ਨੇ ਪ੍ਰਭੂ ਦਾ ਨਾਮ ਨਹੀਂ ਬਖਸ਼ਿਆ, ਇਹਨਾਂ ਨੇ ਹੋਰ ਕਿਸੇ ਨੂੰ ਕੀ ਬਖਸ਼ਣਾ ਵਾ।